ਦਾ ਨਹੀਂ। ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ
ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਹੋ ਮੁੱਲ ਕਰਮਾਂ ਦਾ ਪੈਣਾ, ਕਰਮਾਂ ਦਾ ਪੈਣਾ, ਮੁੱਲ ਕਰਮਾਂ ਦਾ
ਪੈਣਾ, ਮੁੱਲ ਕਰਮਾਂ ਦਾ ਪੈਣਾ, ਕਰਮਾਂ ਦਾ ਪੈਣਾ, ਮੁੱਲ ਕਰਮਾਂ ਦਾ ਪੈਣਾ, ਕਰਮਾਂ ਦਾ ਪੈਣਾ, ਮੁੱਲ ਕਰਮਾਂ ਦਾ ਪੈਣਾ।
ਮੁੱਲ ਕਰਮਾਂ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਕਰਮਾਂ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਕਰਮਾਂ
ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਕਰਮਾਂ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਕਰਮਾਂ ਦਾ ਪੈਣਾ, ਚੰਮ ਦਾ ਨਹੀਂ। ਮੁੱਲ ਕਰਮਾਂ ਦਾ ਪੈਣਾ, ਤੇਰੇ ਚੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਮੁੱਲ ਕਰਮਾਂ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਬੰਦਗੀ ਤੋਂ ਬਿਨਾਂ ਬੰਦਾ ਕਿਸੇ ਕੰਮ ਦਾ ਨਹੀਂ। ਬੜਾ ਸੋਹਣਾ ਮਹਾਂਪੁਰਖ ਸੁਣਾਉਂਦੇ ਨੇ, ਬੰਦਗੀ ਬਗੈਰ ਨਾਮਦੇਵ ਨੂੰ ਕੋਈ ਜਾਣਦਾ ਨਾ, ਬੰਦਗੀ ਬਗੈਰ ਸੈਣ ਭਗਤ ਸਤਾਵਦਾ ਨਾ। ਬੰਦਗੀ ਬਗੈਰ ਨਾ ਉਧਾਰ ਹੁੰਦਾ ਸਧਨੇ ਦਾ। ਬੰਦਗੀ ਬਗੈਰ ਰਵਿਦਾਸ ਮਾਨ ਪਾਵਦਾ ਨਾ। ਬੰਦਗੀ ਬਗੈਰ ਨਾ ਉਧਾਰ ਹੁੰਦਾ ਖਾਲਸਾ ਜੀ। ਬੰਦਗੀ ਬਗੈਰ ਬੰਦਾ ਕਿਸੇ ਕੰਮ ਆਵਦਾ ਨਾ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ
ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਗੀ ਬਗੈਰ ਕਿਸੇ
ਕੰਮ ਦਾ ਨਹੀਂ। ਜਿਨ੍ਹਾਂ ਨੇ ਬੰਦਗੀ ਕੀਤੀ ਪਰਮੇਸ਼ਰ, ਤੇ ਲੋਕ ਕੀ ਕਹਿੰਦੇ ਸੀ ਉਹਨਾਂ ਨੂੰ? ਜਿਨ੍ਹਾਂ ਨੇ ਭਗਤ ਨਾਮਦੇਵ ਜੀ ਨੂੰ ਲੋਕ ਕੀ ਕਹਿੰਦੇ ਸੀ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਭਗਤਾਂ ਦੀ ਬਾਣੀ ਵਿੱਚ ਇੱਕ ਵਚਨ ਕਰਦੇ ਨੇ, ਮਹੱਲਾ ਪੰਜਵਾਂ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਅੱਧੀ ਕੌਡੀ ਦਾ ਛੀਂਬਾ ਲੋਕ ਕਹਿੰਦੇ ਸੀ ਨਾਮਦੇਵ, ਅੱਧੀ ਕੌਡੀ ਦਾ ਛੀਂਬਾ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਲੱਖਾਂ ਦਾ ਹੋ ਗਿਆ ਨਾਮ ਜਪ ਕੇ। ਤਨਣਾ ਬੁਨਣਾ, ਅੱਗੇ ਕਬੀਰ ਸਾਹਿਬ ਜੀ ਦਾ ਬਚਨ ਆਉਂਦਾ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ। ਹਿਰਦੈ ਬਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵੱਡ ਭਾਗਾ। ਧੰਨਾ ਵੀ ਵੱਡਿਆਂ ਭਾਗਾਂ ਵਾਲਾ ਹੋ ਗਿਆ, ਕਿਉਂਕਿ ਭਗਤ ਨਾਮਦੇਵ ਜੀ ਨੇ ਨਾਮ ਜਪਿਆ। ਭਗਤ ਰਵਿਦਾਸ ਮਹਾਰਾਜ ਜੀ ਜੁੱਤੀਆਂ ਗੰਢਣ ਵਾਲੇ, ਉਹਨਾਂ ਨੇ ਭਗਤੀ ਕੀਤੀ, ਪਰਮੇਸ਼ਰ ਦੀ ਨਾਮ ਜਪਿਆ। ਤੇ ਗੁਰਮੁਖ ਪਿਆਰਿਓ, ਉਹ ਰੱਬ ਦੇ ਭਗਤ ਹੋਏ। ਜੇ ਰੱਬ ਦੇ ਭਗਤ ਬਣੇ ਤਾਂ ਅੱਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਰਾਬਰ ਉਸੇ ਮੰਜੀ ਸਾਹਿਬ ਦੇ ਉੱਪਰ ਬਿਰਾਜਮਾਨ ਨੇ। ਆਖੋ ਸਤਨਾਮ ਸ੍ਰੀ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਜਿਸ ਨੀਚ ਕੋ ਕੋਈ ਨਾ ਜਾਣੈ, ਜਿਹਨੂੰ ਨੀਚ ਨੂੰ ਕੋਈ ਨਹੀਂ ਜਾਣਦਾ, ਨਾਮ ਜਪਤ ਉਹ ਚਹੁ ਕੁੰਟ ਮਾਨੈ।
ਵਾਹਿਗੁਰੂ।
ਕਹਿੰਦੇ ਉਹ ਚਾਰੇ ਕੁੰਟਾਂ, ਚਾਰੇ ਦਿਸ਼ਾਵਾਂ ਵਿੱਚ ਜਾਣਿਆ ਜਾਂਦਾ ਜਿਹੜਾ ਪਰਮੇਸ਼ਰ ਦੀ ਭਗਤੀ ਕਰਦਾ ਹੈ। ਤੇ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਭਗਤਾਂ ਨੇ, ਰੱਬ ਦੇ ਪਿਆਰਿਆਂ ਨੇ ਭਗਤੀ ਕੀਤੀ, ਤੇ ਉਹਨਾਂ ਨੂੰ ਦੇਣ ਕਿਹਦੀ? ਮਾਂ ਦੀ ਦੇਣ। ਅੱਜ ਆਪਾਂ ਮਾਤਾ ਹਰਬੰਸ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਤੇ ਮਾਤਾ ਹਰਬੰਸ ਕੌਰ ਜੀ ਦੀ ਦੇਣ ਇਸ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ, ਉੱਚ ਵਿੱਦਿਆ ਪੜ੍ਹਾਈ, ਭਗਵਾਨ ਦਾਸ ਜੀ ਵਰਗਿਆਂ ਨੂੰ ਚੰਗੀ ਵਿੱਦਿਆ ਪੜ੍ਹਾ ਕੇ ਚੰਗੇ ਅਹੁਦਿਆਂ ਦੇ ਉੱਪਰ ਗਏ। ਤੇ ਗੁਰਮੁਖ ਪਿਆਰਿਓ, ਇਹ ਸਾਰੀ ਸਿੱਖਿਆ ਮਾਂ ਦੀ ਹੁੰਦੀ ਹੈ। ਹੁਣ ਭਗਤ ਧਰੂ ਜਿਹੜਾ ਹੋਇਆ ਤੇ ਉਹਨੂੰ ਸਿੱਖਿਆ ਕਿਹਦੀ ਸੀ? ਮਾਂ ਦੀ। ਕਿਉਂਕਿ ਰਾਜੇ ਦਾ ਪੁੱਤਰ ਸੀ ਧਰੂ ਭਗਤ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਇੱਕ ਜ਼ਿਕਰ ਕਰਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਜਿਹੜਾ ਰਾਜਾ ਸੁਲਤਾਨ ਸੀ, ਉਹਦੇ ਦੋ ਵਿਆਹ ਸੀ, ਇੱਕ ਰਾਣੀ ਸੁਰੁਚੀ ਤੇ ਇੱਕ ਸੁਨੀਤਾ। ਜਿਹੜਾ ਧਰੂ ਸੀ, ਇਹ ਸੁਰੁਚੀ ਦਾ ਪੁੱਤਰ ਸੀ, ਉਹ ਭਗਤੀ ਭਾਵ ਵਾਲੀ ਸੀ। ਤੇ ਜਿਹੜੀ ਦੂਜੀ ਸੀ, ਉਹ ਚੰਚਲ ਸੁਭਾਅ ਦੀ ਸੀ। ਤੇ ਜੇ ਉਹਨੇ ਕੀ ਕੀਤਾ, ਉਹਨੇ ਧਰੂ ਭਗਤ ਦੇ ਪਿਤਾ ਨੂੰ ਕੁਝ ਗੱਲਾਂ ਬਾਤਾਂ ਕਹਿ ਕੇ ਅੱਡ ਕਰਵਾ ਦਿੱਤਾ। ਧਰੂ ਭਗਤ ਦੀ ਮਾਤਾ ਅਲੱਗ ਰਹਿੰਦੀ ਹੈ। ਤੇ ਗੁਰਮੁਖ ਪਿਆਰਿਓ, ਇੱਕ ਦਿਨ ਧਰੂ ਭਗਤ ਬੱਚਿਆਂ ਦੇ ਨਾਲ ਖੇਡਦਾ ਖੇਡਦਾ ਆਪਣੇ ਪਿਓ ਦੀ ਗੋਦ ਵਿੱਚ ਜਾ ਕੇ ਬੈਠ ਗਿਆ। ਇਹ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਲਿਖਦੇ ਨੇ, ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ।
ਉਸ ਸਮੇਂ ਜਦੋਂ ਨਾ ਆਪਦੇ ਬਾਪ ਦੀ ਗੋਦੀ ਦੇ ਵਿੱਚ ਬੈਠਾ, ਉਹਦੀ ਮਤਰੇਈ ਮਾਂ ਨੇ ਦੇਖ ਲਿਆ ਧਰੂ ਦੀ ਨੇ। ਉਹਨੇ ਆ ਕੇ ਨਾ ਧਰੂ ਭਗਤ ਨੂੰ ਬਾਂਹ ਤੋਂ ਫੜ ਕੇ ਉਠਾ ਦਿੱਤਾ ਗੋਦੀ ਦੇ ਵਿੱਚੋਂ। ਕਹਿੰਦੀ, ਜੇ ਤੂੰ ਰਾਜੇ ਦੀ ਗੋਦ ਵਿੱਚ ਬੈਠਣਾ ਸੀ, ਮੇਰੇ ਪੇਟੋਂ ਜਨਮ ਲੈਂਦਾ। ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਤੇ ਉਸ ਸਮੇਂ ਧਰੂ ਬੱਚਾ ਸੀ, ਬਾਲਕ ਸੀ, ਤੇ ਇੱਕ ਦੋ ਚਪੇੜਾਂ ਵੀ ਮਾਰ ਦਿੱਤੀਆਂ ਮਤਰੇਈ ਮਾਂ ਨੇ। ਹੁਣ ਧਰੂ ਰੋਂਦਾ ਹੋਇਆ ਆਪਣੀ ਮਾਂ ਦੇ ਕੋਲ ਆਇਆ। ਆਪਣੀ ਮਾਂ ਨੂੰ ਆ ਕੇ ਪੁੱਛਦਾ, ਡਡੋਹਲਕਾ ਮਾਂ ਪੁੱਛੇ ਤੂੰ ਸਵਾਣੀ ਹੈ ਕੇ ਸਰੀਤਾ। ਡਡੋਹਲਕਾ ਦਾ ਅਰਥ ਹੁੰਦਾ ਹੌਂਕੇ ਹੌਂਕੇ ਰੋਣਾ। ਹੌਂਕੇ ਹੌਂਕੇ ਰੋਂਦਾ ਰੋਂਦਾ ਧਰੂ ਆਪਣੀ ਮਾਤਾ ਕੋਲ ਆ ਗਿਆ। ਕਹਿੰਦਾ, ਮਾਂ, ਤੂੰ ਇਸ ਘਰ ਦੀ ਸਵਾਣੀ ਹੈ ਕਿ ਸਰੀਤਾ? ਸਵਾਣੀ ਦਾ ਅਰਥ ਹੁੰਦਾ ਰਾਣੀ ਤੇ ਸਰੀਤਾ ਦਾ ਅਰਥ ਹੁੰਦਾ ਗੋਲੀ। ਕਹਿੰਦਾ, ਤੂੰ ਮਾਂ ਇਸ ਘਰ ਦੀ ਗੋਲੀ ਆ ਜਾਂ ਰਾਣੀ ਆ? ਫਿਰ ਧਰੂ ਭਗਤ ਦੀ ਮਾਂ ਕਹਿੰਦੀ ਆਪਣੇ ਪੁੱਤ ਨੂੰ, ਧਰੂ ਨੂੰ, ਉਹ ਕਹਿੰਦੀ, ਸਾਵਾਣੀ ਹਾਂ ਜਨਮ ਦੀ। ਉਹ ਕਹਿੰਦੀ, ਜੇ ਕਹਿੰਦਾ ਜੇ ਤੂੰ ਫਿਰ ਰਾਣੀ ਆ ਤੇ ਫਿਰ ਅੱਜ ਇਹ ਹਾਲ ਕਿਉਂ ਹੋਇਆ ਮੇਰਾ? ਉਹ ਕਹਿੰਦੀ, ਸਾਵਾਣੀ ਹਾਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀਤਾ। ਪੁੱਤਰਾ, ਮੇਰੇ ਤੋਂ ਨਾਮ ਨਹੀਂ ਜਪਿਆ ਗਿਆ, ਮੇਰੇ ਤੋਂ ਚੰਗਾ ਮੇਰਾ ਵੀ ਮਾੜਾ ਕਰਮ ਸੀ, ਮੇਰੇ ਤੋਂ ਰੱਬ ਦੀ ਭਗਤੀ ਨਹੀਂ ਹੋਈ ਤੇ ਮੇਰੇ ਤੋਂ ਰੱਬ ਦੀ। ਉਹਨੇ ਦੇਖੋ ਰਾਣੀ ਨੇ ਰਾਜੇ ਨੂੰ ਦੋਸ਼ ਨਹੀਂ ਦਿੱਤਾ। ਆਪਾਂ ਦੋਸ਼ ਦੂਜੇ ਨੂੰ ਦਿੰਨੇ ਆ, ਇਹ ਦੋਸ਼ ਆਪਣੇ ਕਰਮਾਂ ਦਾ ਹੁੰਦਾ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਦੋਸ਼ ਸਾਡੇ ਆਪਣੇ ਕਰਮਾਂ ਦਾ ਹੁੰਦਾ। ਰਾਣੀ ਕਹਿੰਦੀ, ਸਾਵਾਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਕਹਿੰਦੀ, ਪੁੱਤਰਾ, ਮੇਰੇ ਤੋਂ ਨਾਮ ਨਹੀਂ ਜਪਿਆ ਗਿਆ। ਕਹਿੰਦੀ, ਜੇ ਮੈਂ ਨਾਮ ਜਪ ਲੈਂਦੀ, ਇਹ ਤਾਂ ਕਰਕੇ ਅੱਜ ਤੇਰਾ ਇਹ ਹਾਲ ਹੋਇਆ। ਧਰੂ ਭਗਤ ਦੀ ਮਾਤਾ ਧਰੂ ਨੂੰ ਕਹਿੰਦੀ ਆ।